ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸੁੱਖੇ ਵਾਲਾ ਬਰੀਡਰ ਚਾਰ ਸੌ ਦਾ ਸਵਾਗਤ ਹੈ ਜੀ। ਸੋ ਅੱਜ ਦੀ ਜਿਹੜੀ ਵੀਡੀਓ ਲੈ ਕੇ ਆਪਾਂ ਹਾਜ਼ਰ ਹਾਂ ਜੀ ਬਰੂਡਿੰਗ ਤੇ। ਕਈ ਵੀਰਾਂ ਦੇ ਸਵਾਲ ਸੀਗੇ ਵੀ ਬਰੂਡਿੰਗ ਕਿਵੇਂ ਹੁੰਦੀ ਹੈ। ਠੀਕ ਹੈ ਜੀ। ਸੋ ਸਾਡੇ ਕੋਲ ਜਿਹੜਾ ਬੱਚਾ ਹੈਗਾ ਤਿੰਨ ਮਹੀਨੇ ਦਸ ਦਿਨ ਦਾ, ਅੱਜ ਗਿਆਰਾਂ ਦਿਨ ਦਾ ਹੋ ਗਿਆ। ਸੋ ਆਪਾਂ ਤੁਹਾਨੂੰ ਚੈੱਕ ਕਰਵਾਉਣਾ ਵੀ ਬਰੂਡਿੰਗ ਕਿਵੇਂ ਹੁੰਦੀ, ਬਾਹਰ ਦਾ ਟੈਂਪਰੇਚਰ ਕਿੰਨਾ ਤੇ ਅੰਦਰ ਦਾ ਕਿੰਨਾ ਹੈ। ਸੋ ਜਿਹੜਾ ਛੋਟਾ ਚੂਚਾ ਪਾਉਣ ਬਾਰੇ ਸੋਚਦੇ ਉਹਨਾਂ ਨੂੰ ਨਾਲੇ ਪਤਾ ਲੱਗ ਜੂਗਾ ਵੀ ਇੱਥੋਂ ਨੌਲੇਜ ਹੋ ਜੂ ਵੀ ਕਿਵੇਂ ਬੱਚੇ ਨੂੰ ਸਾਂਭਣਾ ਹੁੰਦਾ। ਠੀਕ ਹੈ ਜੀ। ਸੋ ਆਜੋ ਆਪਾਂ ਚੈੱਕ ਕਰਦੇ ਹਾਂ ਫਾਰਮ। ਲਓ ਜੀ, ਹੁਣ ਤੁਹਾਨੂੰ ਅਸੀਂ ਚੈੱਕ ਕਰਵਾਉਣੇ ਆ। ਇੱਕ ਰਾੜ ਇਹ ਲੱਗੀ ਹੋਈ ਆ, ਦੂਜੀ ਰਾੜ ਇਹ, ਠੀਕ ਹੈ। ਤੇ ਆਹ ਦੇਖੋ, ਇੱਕ ਰਾੜ ਇਹ ਲੱਗੀ ਹੋਈ ਆ। ਠੀਕ ਜੀ, ਤਿੰਨ ਰੋੜਾਂ ਹੋ ਗਈਆਂ। ਠੀਕ ਹੈ ਜੀ। ਸੋ ਇਹ ਆਪਣਾ ਆਰ ਆਈ ਆਰ ਆ ਜਿਹੜਾ ਬਰਡ ਅਗਾਂਹ ਆਪਾਂ ਪੇਰੈਂਟ ਵਾਸਤੇ ਜਿਹੜਾ ਪਾਇਆ ਹੋਇਆ। ਸੋ ਚੈੱਕ ਕਰੋ ਤੁਸੀਂ ਬਰਡ। ਸੋ ਜਿਹੜੀਆਂ ਚੀਜ਼ਾਂ ਅਸੀਂ ਤੁਹਾਨੂੰ ਚੈੱਕ ਕਰਾਉਣੀਆਂ ਵੀ ਇਹ ਆ ਜਿਹੜਾ ਤੁਹਾਨੂੰ ਮੈਂ ਇਧਰੋਂ ਚੈੱਕ ਕਰਵਾਉਣਾ, ਖੜ੍ਹ ਜਾਓ ਇੱਕ ਮਿੰਟ। ਇਹ ਅਸੀਂ ਡਰਮ ਲਿਆ ਸੀ ਨੌ ਸੌ ਰੁਪਏ ਦਾ, ਠੀਕ ਹੈ। ਇਹਦੇ ਥੱਲੇ ਸਪੋਰਟਾਂ ਲਵਾਤੀਆਂ। ਇੱਥੋਂ ਇਹਦੀ ਅਸੀਂ ਕਟਿੰਗ ਕਰਾ ਕੇ ਤੇ ਉੱਪਰ ਇਹਦੇ ਨਾ ਇੱਕ ਪੱਤੀ ਲਵਾਤੀ, ਢੱਕਣ ਬਣ ਗਿਆ ਇਹਦਾ, ਉੱਪਰ ਆ ਕੁੰਡਾ ਲਵਾਤਾ। ਠੀਕ ਹੈ ਜੀ। ਔਰ ਇੱਧਰ ਆਪਾਂ ਜਿਹੜੀ ਤਿੰਨ ਇੰਚੀ ਦੀ ਪਾਈਪ ਇਹਦੇ ਨਾਲ ਵੈਲਡਿੰਗ ਕਰਾਤੀ ਧੂੰਆਂ ਬਾਹਰ ਕੱਢਣ ਨੂੰ। ਇਹ ਕੱਲ ਰਾਤ ਦੀ ਚੱਲਦੀ ਪਈ ਆ, ਹਜੇ ਚੱਲ ਰਹੀ ਆ ਭੱਠੀ ਇਹ। ਔਰ ਇੱਕ ਭੱਠੀ ਜਿਹੜੀ ਇਹ ਸਾਡੀ ਜਿਹੜੀ ਇਹ ਇਹ ਚੱਲਦੀ ਪਈ ਆ। ਇਹ ਪੂਰਾ ਸੇਕ ਆ, ਤੁਸੀਂ ਹੱਥ ਨਾਲ ਮਤਲਬ ਇਹਨੂੰ ਲਾਓਗੇ ਤਾਂ ਨਾ ਹੱਥ ਪੂਰਾ ਐਨ ਗਰਮ ਆ ਇਹ। ਸੋ ਜਿਹੜਾ ਟੈਂਪਰੇਚਰ ਬਾਹਰ ਦਾ ਆ ਉਹ ਵੀ ਤੁਹਾਨੂੰ ਮੈਂ ਚੈੱਕ ਕਰਵਾਉਣਾ ਵੀ ਬਾਹਰ ਕਿੰਨਾ ਟੈਂਪਰੇਚਰ ਆ ਤੇ ਅੰਦਰ ਜਿਹੜਾ ਟੈਂਪਰੇਚਰ ਉਹ ਕਿੰਨਾ ਰਹੇਗਾ। ਸੋ ਬਾਹਰ ਦਾ ਟੈਂਪਰੇਚਰ ਚੈੱਕ ਕਰੋ ਤੁਸੀਂ, ਮੇਰੇ ਏਰੀਏ ਦੇ ਵਿੱਚ ਅਠਾਰਾਂ ਆ ਇਸ ਟਾਈਮ। ਠੀਕ ਹੈ ਜੀ। ਸੋ ਜਿਹੜਾ ਅੰਦਰ ਟੈਂਪਰੇਚਰ ਹੋ ਚੁੱਕਿਆ ਇਸ ਟਾਈਮ, ਬਰਡ ਦਾ ਵੀ ਕੁਝ ਹੁੰਦਾ ਆਪਦਾ ਟੈਂਪਰੇਚਰ। ਸੋ ਇਹ ਤੁਸੀਂ ਦੇਖੋ ਇਹਦੇ ਨਾ, ਜਿਨ੍ਹਾਂ ਨੂੰ ਠੰਡ ਲੱਗੂ ਇਹਨਾਂ ਨੇ ਥੱਲੇ ਇੱਥੇ ਆ ਕੇ ਇਹਦੇ ਰੁਕ ਜਾਣਾ। ਇਹ ਜਿਹੜੇ ਕਲਗੀ ਦੇ ਵਿੱਚ ਹੈ ਮੁਰਗੇ ਆ ਸਮਝ ਲਓ, ਠੀਕ। ਔਰ ਜਿਹੜਾ ਹਜੇ ਅੰਦਰ ਟੈਂਪਰੇਚਰ ਹੋਇਆ ਦੇਖੋ ਤੁਸੀਂ ਕਿੰਨਾ ਹੈ, ਇੱਕੀ ਪੁਆਇੰਟ ਸੱਤ। ਠੀਕ ਹੈ ਜੀ। ਪੰਜਾਹ ਪਰਸੈਂਟ ਹਿਊਮਿਡਿਟੀ ਹੈ, ਇੱਕੀ ਪੁਆਇੰਟ ਸੱਤ ਹੋਇਆ, ਹੁਣ ਇਹ ਅੱਠ ਹੋ ਗਿਆ। ਇਹ ਰਾਤ ਨੂੰ ਹੁਣ ਮਤਲਬ ਤੇਈ ਚੌਵੀ ਟੈਂਪਰੇਚਰ ਇੱਥੇ ਰਹੂਗਾ ਅੰਦਰ। ਠੀਕ ਹੈ। ਸੋ ਬੱਚੇ ਨੂੰ ਜਿਹੜਾ ਸਾਂਭਣਾ, ਤੁਸੀਂ ਦੇਖ ਲਓ ਵੀ ਕਿੱਡੇ ਕਿੱਡੇ ਆ ਜਾਨਵਰ, ਇਹ ਫਿਰ ਵੀ ਦਬ ਕੇ ਜਿਹੜੇ ਆ ਨਾ, ਕਈ ਜਿਹੜੇ ਜਾਨਵਰ ਵਿੱਚ ਛੋਟੇ ਹੁੰਦੇ ਆ ਉਹ ਦਬ ਕੇ ਜਿਹੜੇ ਉਹ ਮਰ ਜਾਂਦੇ ਆ। ਮੈਂ ਤੁਹਾਨੂੰ ਦਿਖਾ ਹੀ ਦਿੰਦਾ, ਜਿਵੇਂ ਕਿ ਆਹ ਦੇਖੋ, ਆਹ ਹੁਣ ਇੱਕ ਆ ਪਿਆ, ਇੱਕ ਆ ਪਿਆ, ਇਹ ਦੋ ਬਰਡ ਜਿਹੜੇ ਇਹ ਮਤਲਬ ਦਬ ਕੇ ਮਰ ਗਏ। ਹੁਣ ਆਹ ਚੀਜ਼ ਦੇਖੋ ਤੁਸੀਂ, ਇਹ ਮੁਰਗੇ ਆ ਸਾਰੇ। ਸੋ ਇਦਾਂ ਜਿਹੜਾ ਹੈ ਨਾ ਬਰਡ ਦੀ ਆਹ ਚੀਜ਼ ਥੱਲੇ ਦੇਖੋ, ਅਸੀਂ ਇੱਥੇ ਆਹ ਡਰਾਈ ਆ ਥੱਲੇ ਸਾਰਾ, ਠੀਕ ਹੈ। ਇਹਨੂੰ ਜਦੋਂ ਤੁਸੀਂ ਪੈਰ ਮਾਰੋਗੇ ਜੰਮਿਆ ਹੋਇਆ ਨਹੀਂਗਾ, ਸਾਰਾ ਡਰਾਈ ਆ, ਠੀਕ। ਸੋ ਇਦਾਂ ਜਿਹੜਾ ਸੁੱਕਾ ਪਲ ਹੋਣਾ, ਸੁੱਕਾ ਚਾਹੀਦਾ ਥੱਲੇ, ਇਹ ਹਜੇ ਓਨਾ ਸੁੱਕਾ ਨਹੀਂ ਜਿੰਨਾ ਚਾਹੀਦਾ, ਠੀਕ ਹੈ। ਸੋ ਟੈਂਪ ਤੁਸੀਂ ਚੈੱਕ ਕਰੋ ਵੀ ਟੈਂਪਰੇਚਰ ਹੌਲੀ ਹੌਲੀ ਰਾਈਜ਼ ਹੋ ਰਿਹਾ, ਇੱਕੀ ਪੁਆਇੰਟ ਨੌ ਹੋ ਗਿਆ। ਇਹ ਰਾਤ ਨੂੰ ਹੁਣ ਇਹਨਾਂ ਨੇ ਵਧੀਆ ਇਹਨਾਂ ਦਾ ਜਿਹੜਾ ਟਾਈਮ ਆ ਉਹ ਲੰਘੇਗਾ, ਠੀਕ ਹੈ ਜੀ। ਸੋ ਇਸੇ ਤਰ੍ਹਾਂ ਜਿਹੜਾ ਆਪਾਂ ਨੂੰ ਬਰਡ ਨੂੰ ਸਾਂਭ ਸੰਭਾਲ ਕਰਨੀ ਪੈਂਦੀ ਆ ਹਰ ਇੱਕ ਚੀਜ਼ ਦੀ। ਸੋ ਕੋਈ ਵੀ ਜਿਹੜੀ ਚੀਜ਼ ਆ ਉਹ ਬਿਨਾਂ ਮਿਹਨਤ ਤੋਂ ਕੋਈ ਵੀ ਕੰਮ ਨਹੀਂ ਹੁੰਦਾ। ਇਹ ਨਹੀਂ ਹੁੰਦਾ ਵੀ ਆਪਾਂ ਚੂਚਾ ਲਿਆ ਕੇ ਸੱਟ ਦਿਆਂਗੇ ਤਾਂ ਜਿਹੜਾ ਬਰਡ ਆ ਉਹ ਤਿਆਰ ਹੋ ਜਾਊਗਾ, ਨਹੀਂ। ਆਹ ਦੇਖੋ ਤੁਸੀਂ ਚੈੱਕ ਕਰੋ ਕਰਾਂ ਪੱਠੀਆਂ ਵਿੱਚ ਤਿਆਰ ਜਿਹੜੀਆਂ ਨੇ, ਤਿੰਨ ਮਹੀਨੇ ਦਸ ਦਿਨ, ਠੀਕ ਆ ਜੀ। ਸੋ ਇਦਾਂ ਜਿਹੜਾ ਆ ਬਰੂਡਿੰਗ ਹੁੰਦੀ ਆ। ਸੋ ਜਿਹੜੇ ਵੀਰ ਚੂਚਾ ਪਾਉਣ ਬਾਰੇ ਸੋਚਦੇ ਆ, ਪਾਓ, ਜ਼ਰੂਰ ਪਾਓ, ਪਰ ਅਰੇਂਜਮੈਂਟ ਆਪਦਾ ਪੂਰਾ ਕਰੋ, ਠੀਕ ਹੈ ਜੀ। ਅਰੇਂਜਮੈਂਟ ਤੋਂ ਬਿਨਾ ਕੁਛ ਨਹੀਂ ਹੁੰਦਾ। ਇਹ ਸਾਡੇ ਸਾਰੇ ਤੱਪੜ ਲੱਗੇ ਆ, ਉੱਪਰ ਜਿਹੜੇ ਸੁਰਾਖ ਸੀਗੇ ਇਹ ਸਾਰੇ ਅਸੀਂ ਜਿਹੜੇ ਪਰਾਲੀ ਲਾ ਕੇ ਇਹ ਬੰਦ ਕਰ ਦਿੱਤੇ ਆ, ਠੀਕ ਹੈ ਜੀ। ਸੋ ਇਦਾਂ ਜਿਹੜੀ ਆ ਨਾ ਕੇਅਰ ਕਰਨੀ ਪੈਂਦੀ, ਇਦਾਂ ਕੇਅਰ ਕਰਿਆ ਕਰੋ ਬਰਡ ਦੀ। ਹੁਣ ਤੁਸੀਂ ਦੇਖੋ ਵੀ ਬਰਡ ਆ, ਜਿਵੇਂ ਬਰਡ ਇਹ ਸੁਸਤ ਆ ਥੋੜਾ ਜਿਹਾ ਆ, ਹੁਣ ਦੇਖੋ ਤੁਸੀਂ ਕਿੱਦਾਂ। ਸੋ ਬੱਚਾ ਪਾਓ, ਜ਼ਰੂਰ ਪਾਓ। ਤੇ ਅਸੀਂ ਜਿਹੜੀ ਆ ਇਹੀ ਕਾਮਨਾ ਕਰਦੇ ਵੀ ਹਰ ਇੱਕ ਬੰਦਾ ਜਿਹਨੇ ਪੈਸੇ ਖਰਚਣੇ ਆ ਸੋ ਉਹ ਚੰਗਾ ਕੰਮ ਕਰੇ, ਸੋ ਅਗਾਂਹ ਵਧੇ। ਮਤਲਬ ਕਿ ਕੰਮ ਕਈ ਵਾਰੀ ਬੰਦੇ ਨਾ ਦਿਲ ਹੀ ਛੱਡ ਜਾਂਦੇ ਆ, ਯਾਰ ਬਾਈ ਬੱਚਾ ਮਰ ਗਿਆ, ਕਮਾਈ ਕਿਵੇਂ ਹੋਊ, ਐ ਨਹੀਂ ਹੁੰਦਾਗਾ, ਮਿਹਨਤ ਤਾਂ ਕਰਨੀ ਪੈਣੀ ਆ, ਠੀਕ ਆ ਜੀ। ਸੋ ਉਮੀਦ ਆ ਵੀ ਇਹ ਜਿਹੜੀ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਊਗੀ। ਮਿਲਦੇ ਹਾਂ ਆਪਾਂ ਫਿਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।